ਅੱਛਾ ਬਾਪੂ ਜੀ, ਜਿਹੜੇ ਲੋਕ
ਹਾਂਜੀ।
ਚਾਹੇ ਪ੍ਰਵਾਸੀ ਆ, ਵੈਸੇ ਪੰਜਾਬੀ ਤਾਂ ਬਹੁਤ ਘੱਟ ਆ ਜਿਹੜੇ ਕਿਸੇ ਨੂੰ ਗੰਦ ਖਿਲਾਉਂਗੇ ਜਾਂ ਐਦਾਂ ਦਾ ਸੋਚੂਗੇ। ਪੰਜਾਬੀ ਤਾਂ ਕਹਿੰਦੇ ਹੁੰਦੇ ਆ ਕਿ ਆਪ ਭੁੱਖਾ ਰਹਿ ਲੂੰਗਾ, ਆਪਣੇ ਹਿੱਸੇ ਦਾ ਵੀ ਦੂਏ ਨੂੰ ਖਿਲਾ ਦਿੰਦਾ ਏ, ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਬਖਸ਼ਿਸ਼ ਐਦਾਂ ਦੀ ਦਿੱਤੀ ਆ ਪੰਜਾਬੀਆਂ ਨੂੰ।
ਹਾਂਜੀ।
ਤੇ ਲੇਕਿਨ ਜਿਹੜੇ ਬਾਹਰ ਤੋਂ ਆ ਕੇ ਲੋਕ, ਜਿੱਦਾਂ ਤੁਸੀਂ ਦੱਸ ਰਹੇ ਆ ਕਿ ਉਹ ਅਹ, ਨਕਲੀ ਚੀਨੀ ਵਿੱਚ ਮਿਲਾ ਦਿੰਦੇ ਆ ਜਾਂ ਕੈਮੀਕਲ ਗੁੜ ਦੇ ਵਿੱਚ ਮਿਲਾ ਕੇ ਵੇਚਦੇ ਆ, ਤਾਂ ਉਹਨਾਂ ਬਾਰੇ ਤੁਹਾਡੇ ਕਿਆ ਵਿਚਾਰ ਆ? ਸਰਕਾਰ ਨੂੰ ਉਹਨਾਂ ਤੇ ਸਖਤਾਈ ਕਰਨੀ ਚਾਹੀਦੀ ਹੈ ਜਾਂ ਨਹੀਂ ਕਰਨੀ ਚਾਹੀਦੀ?
ਇਹ ਇਸ ਤਰ੍ਹਾਂ ਵੀ ਸਰਕਾਰ ਨੂੰ ਚੌਕਸੀ ਕਰਨੀ ਚਾਹੀਦੀ ਹੈ।
ਹਾਂਜੀ।
ਜਿਹੜਾ ਸਾਨੂੰ ਸਾਡੇ ਬੱਚਿਆਂ ਨੂੰ, ਆਉਣ ਵਾਲਿਆਂ ਨੂੰ ਅਹ, ਜ਼ਹਿਰ ਖਿਲਾਉਂਦੇ, ਇੱਕ ਕਿਸਮ ਦੀ ਜ਼ਹਿਰ ਹੈ ਇਹ।
ਜ਼ਹਿਰ ਹੈ ਜੀ।
ਮੈਂ ਉਹ ਵੀ ਅਹ, ਜਿਹੜਾ ਮਿੱਠਾ ਪਾ ਕੇ ਜ਼ਹਿਰ ਖਿਲਾਉਣੀ, ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਹਾਂ ਨਾ, ਉਹ ਚੀਜ਼ ਹੈ ਵੀ ਮਿੱਠਾ ਸਾਨੂੰ ਉਹਦੇ ਵਿੱਚ ਜ਼ਹਿਰ ਹੀ ਹੈ ਨਿਆਣਿਆਂ ਨੂੰ, ਬਈ ਆਉਣ ਵਾਲੇ ਪੀੜ੍ਹੀਆਂ ਨੂੰ ਵੀ।
ਹਾਂਜੀ। ਹਾਂਜੀ।
ਵੀ ਉਹਦੇ ਵਿੱਚ ਸਰਕਾਰ ਨੂੰ ਸਟੈਪ ਚੱਕਣਾ ਚਾਹੀਦਾ ਵੀ ਉਹਨਾਂ ਪਰ ਛਾਪੇ ਕਿਉਂ ਨਹੀਂ ਮਾਰਦੀ? ਜੇ ਮਾਰਦੇ ਤਾਂ ਉਹਨਾਂ ਨੂੰ ਛੱਡਦੇ ਕਾਹਤੇ ਆ?
ਹੂੰ ਹੂੰ
ਉਹਨਾਂ ਦੇ ਜਿਹੜੇ ਘਰਾੜ ਆ, ਕੁਝ ਵੀ ਸਿਸਟਮ ਹੈ ਜਿਹੜਾ ਉਹਨਾਂ ਦਾ ਮਸ਼ੀਨਰੀ ਦਾ, ਉਹ ਖਤਮ ਕਰਨਾ ਚਾਹੀਦਾ, ਬੰਦ ਕਰਨਾ ਚਾਹੀਦਾ ਉਹਨਾਂ ਦਾ, ਉਹਨੂੰ ਜ਼ਬਤ ਕਰਨਾ ਚਾਹੀਦਾ, ਉਹਦੇ ਪਰ ਸਖਤ ਕਾਨੂੰਨ ਹੋਣਾ ਚਾਹੀਦਾ।
ਹੂੰ ਹੂੰ
ਜਿਹੜੇ ਸਾਡੀ ਜ਼ਿੰਦਗੀ ਕਹਿੰਦੇ ਇਹੋ ਜਿਹਾ ਖਿਲਵਾੜ ਕਰਦੇ ਆ, ਉਹਨਾਂ ਨੂੰ ਕਿਉਂ ਨਹੀਂ ਜੁਰਮਾਨੇ ਕਰਦੀ ਸਰਕਾਰ?
ਬਿਲਕੁਲ ਜੀ। ਤਿੰਨ ਸੌ ਸੱਤ ਲੱਗਣੀ ਚਾਹੀਦੀ ਹੈ ਬਿਲਕੁਲ।
ਉਹਨਾਂ ਤੇ ਮਾਰਨ ਦੀ, ਇਹ ਮਾਰਨ ਦੀ ਕੋਸ਼ਿਸ਼ ਹੈ ਵੀ ਇਹਨੂੰ ਖਤਮ ਕਰ ਦੇਣਾ ਚਾਹੀਦਾ।
ਇਹ ਵੀ ਇੱਕ ਕਿਸੇ ਨੂੰ ਮਾਰਨ ਦੀ ਕੋਸ਼ਿਸ਼ ਹੈ ਜੀ। ਹਾਂਜੀ।
ਉਹ ਉਸ ਜਿਹੜੀ ਕੋ- ਕੋਈ ਫੈਕਟਰੀ ਲਾਈ ਹੈ, ਕੁਛ ਵੀ ਲਾਇਆ ਉਹਨਾਂ ਨੇ, ਛੋਟੀ ਲਾਈ ਹੈ, ਇਹ ਵੀ ਫੈਕਟਰੀ ਵਿੱਚ ਆ ਜਾਂਦਾ, ਵੀ ਉਹਨੂੰ ਬੰਦ ਕਰਨਾ ਚਾਹੀਦਾ ਸਰਕਾਰ ਨੂੰ, ਔਰ ਉਹਨਾਂ ਤੇ ਜਿਹੜਾ ਸਖਤ ਤੇ ਸਖਤ ਧਾਰਾ ਲੱਗਣੀ ਚਾਹੀਦੀ ਹੈ।
ਹਾਂਜੀ। ਹੂੰ
ਠੀਕ ਹੈ ਜੀ।
ਬਿਲਕੁਲ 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 ਜੀ। ਤੇ ਬਾਪੂ ਜੀ, ਜਿਹੜੇ ਹੁਣ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਕਿ ਜਿਨ੍ਹਾਂ ਕੋਲ ਪੰਜ ਕਿੱਲੇ ਆ, ਦਸ ਕਿੱਲੇ ਆ, ਉਹ ਵੀ ਸਬਜ਼ੀਆਂ ਮੁੱਲ ਲੈ ਕੇ ਖਾ ਰਹੇ ਆ, ਉਹਨਾਂ ਨੂੰ ਤੁਹਾਡਾ ਕਿਆ ਸੁਨੇਹਾ ਹੈ ਕਿ ਸਬਜ਼ੀਆਂ ਸਾਨੂੰ ਆਪਣੀਆਂ ਬੀਜਣੀਆਂ ਚਾਹੀਦੀਆਂ ਕਿ ਨਹੀਂ? ਹੁਣ ਅਸੀਂ ਸਿਰਫ, ਅੱਛਾ ਕਿ ਇਹ ਵੀ ਕਾਰਨ ਦੱਸਿਓ ਕਿ ਹੁਣ ਸਾਡੇ ਲੋਕ ਸਿਰਫ ਕਣਕ ਜਾਂ ਝੋਨਾ, ਇਹ ਦੋਨੇ ਚੀਜ਼ਾਂ ਪਰ ਹੋਏ ਪਏ ਆ।
ਝੋਨੇ ਤੇ ਹੋ ਗਏ,
ਨਹੀਂ ਸਾਡੇ ਪਹਿਲਾਂ ਆਮ ਆਪਣੇ ਏਰੀਏ ਦੇ ਵਿੱਚ ਗੰਨਾ, ਸੂਰਜਮੁਖੀ, ਮਾਂਹ ਤੇ ਮੂੰਗ ਇਹ ਆਮ ਹੋਇਆ ਕਰਦੀ ਤੇ ਇਹ ਹੁਣ ਕਿਉਂ ਖਤਮ ਹੁੰਦੇ ਜਾਂਦੇ?
ਆਮ ਹੁੰਦੇ।
ਕਾਰਨ ਕਿਆ, ਰੀਜਨ ਦੱਸੋ ਜੀ।
ਉਹ ਇਹਦੇ ਵਿੱਚ ਐ ਹੋ ਗਿਆ ਵੀ ਸਰਕਾਰ ਜਿਹੜੇ ਇਹਨਾਂ ਸਾਨੂੰ ਜਿਹੜੀ ਐਮਐਸਸੀ ਹੈ ਉਹ ਦੋ ਫਸਲਾਂ ਤੇ ਦਿੰਦੀ ਹੈ।
ਅੱਛਾ ਜੀ।
ਉਹਦੀ ਹੈ ਵੀ ਸਾਨੂੰ ਸਾਰੇ ਫਸਲਾਂ ਤੇ ਐਮਐਸਸੀ ਮਿਲੇ ਤਾਂ ਸਾਨੂੰ ਆਏ ਹੋਵੇ ਵੀ ਮੇਰੀ ਚੀਜ਼ ਇਹ ਜਦ ਪਾਲਣੀ ਹੈ ਮੈਂ, ਉਹ ਤੋਂ ਬਾਅਦ ਵੱਢਣੀ ਬੀਜਣੀ ਹੈ, ਮੇਰੀ ਛੇ ਹਜ਼ਾਰ ਨੂੰ ਜਾਂ ਚਾਰ ਹਜ਼ਾਰ ਨੂੰ ਮੇਰੀ ਵਿਕ ਜਾਣੀ ਹੈ।
ਹਾਂਜੀ। ਹਾਂਜੀ।
ਉਹ ਜਦ ਸਾਡਾ ਟਾਈਮ ਆਉਂਦਾ ਵੇਚਣ ਦਾ, ਉਹ ਦੋ ਹਜ਼ਾਰ ਪਰ ਆ ਜਾਂਦੀ ਹੈ। ਜਦ ਅਸੀਂ ਪਹਿਲਾਂ ਕੋ ਦੇਖਦੇ ਹਾਂ ਉੱਥੇ ਉਹਦਾ ਰੇਟ ਛੇ ਹਜ਼ਾਰ ਹੁੰਦਾ।
ਅੱਛਾ ਜੀ। ਹੂੰ
ਵੀ ਇਸ ਤਰ੍ਹਾਂ ਸਾਨੂੰ ਉਹਦੇ ਵਿੱਚ ਘਾਟਾ ਪੈ ਜਾਂਦਾ। ਫਿਰ ਅਸੀਂ ਇਹਦੇ ਪਰੇ ਆਉਂਦੇ ਆ ਵੀ ਜਾਂ ਜੀਰੀ ਲਾ ਲਓ ਜਾਂ ਕਣਕ ਬੀਜ ਲਓ, ਹੋਰ ਸਾਡੇ ਕੋਲ ਕੋਈ ਸਾਧਨ। ਹੁਣ ਗੰਨੇ ਦਾ ਐਤਕੀ ਹੁਣ ਗੰਨੇ ਦੀ ਬਿਜਾਈ ਜ਼ਿਆਦਾ ਹੋਈ ਹੈ।
ਹਾਂਜੀ।
ਅੱਗੇ ਗੰਨੇ ਨੂੰ ਮਿੱਲਾਂ ਨੇ ਪੈਸੇ ਨਹੀਂ ਦਿੱਤੇ, ਉਹ ਗੰਨਾ ਪੱਟਤਾ ਲੋਕਾਂ ਨੇ।
ਹੂੰ ਹੂੰ
ਉਹ ਕਰੇ ਵੀ ਕਿਆ ਜ਼ਿਮੀਂਦਾਰ ਨੂੰ, ਚਾਰ ਚੁਫੇਰੇ ਨੂੰ ਔਖੀ ਹੋਈ ਵੀ ਹੈ।
ਨਹੀਂ, ਜਦ ਆਮ ਆਦਮੀ ਪਾਰਟੀ ਜਦ ਪਹਿਲਾਂ ਸੱਤਾ ਦੇ ਵਿੱਚ ਨਹੀਂ ਆਈ ਤੀ, ਜਦ ਚੱਲ ਰਿਹਾ ਤੇ ਇਹ ਗੱਲਬਾਤ ਚੱਲਦੀ ਸੀ, ਉਸ ਵਕਤ ਗਗਨ, ਅਨਮੋਲ ਗਗਨ, ਜਿਹੜੀ ਖਰੜ ਦੀ ਹੁਣ ਐਮਐਲਏ ਆ ਜੀ, ਉਹਨੇ ਬਹੁਤ ਰੌਲਾ ਪਾਇਆ ਤਾ ਕਿ ਅਸੀਂ ਪੰਜ ਮਿੰਟਾਂ ਦੇ ਵਿੱਚ ਸਾਰੀਆਂ ਐਮਐਸਪੀਆਂ ਸਾਰੀਆਂ ਫਸਲਾਂ ਤੇ ਲਾਗੂ ਕਰਾਂਗੇ, ਉਹ ਕੁਝ ਬਣਿਆ ਨਹੀਂ ਜੀ।
ਹਾਂ ਹਾਂਜੀ ਐਮਐਲਏ ਹਾਂ, ਪੰਜ ਮਿੰਟਾਂ ਵਿੱਚ। ਉਹ ਤਾਂ ਹੁਣ ਗਗਨ ਮਾਨ ਨੇ ਪਤਾ ਨਹੀਂ ਕਿੱਧਰ ਨੂੰ ਲੰਘ ਗਈ, ਉਹ ਤਾਂ ਕੋਈ ਨਾ ਸਵਾਲ ਆਉਂਦਾ ਨਾ ਕੋਈ ਜਵਾਬ ਆਉਂਦਾ, ਉਹ ਤਾਂ ਪਤਾ ਹੀ ਨਹੀਂ ਕਿੱਧਰ ਲੰਘ ਗਈ।
ਅੱਛਾ ਜੀ। ਹਾਂ
ਵੀ ਇਹੋ ਜਿਹੇ ਗੱਲਾਂ ਹੋ ਗਏ, ਸਰਕਾਰ ਜਿਹੜੇ ਬਣਾ ਕੇ ਝੂਠੀ ਬੋਲ ਕੇ ਝੂਠ ਬੋਲ ਕੇ ਬਣਾ ਗਈ, ਕੋਈ ਇਹਨਾਂ ਨੇ ਉਹ ਨਹੀਂ ਕਰਿਆ ਹੈਗਾ ਵੀ ਇਹ ਲੈ ਵੀ ਅਸੀਂ ਵਾਅਦੇ ਸਾਰੇ ਝੂਠੇ ਹੀ ਨਿਕਲ ਗਏ।
ਹਾਂ ਹੂੰ
ਹੈਂ, ਅਸੀਂ ਇਹਨੂੰ ਵੋਟਾਂ ਪਾਈਆਂ ਤੇ ਬੜੇ ਪਿਆਰ ਨਾਲ ਪਾਈਆਂ ਤੇ ਵੀ ਲੈ ਵੀ ਗਾਂ ਨੂੰ ਹੁਣ ਸਾਡੇ ਪੰਜ ਚਾਰ ਸਾਲ ਪੰਜ ਚਾਰ ਕਿੱਲੇ ਇਹਨੂੰ ਬਣਾ ਦੇਂਗੇ, ਪਰ ਇਹਨੇ ਜਮੀ ਝੂਠ ਬੋਲ ਕੇ ਸਰਕਾਰ ਬਣਾ ਲਈ, ਜਿਹੜਾ ਸਾਡਾ ਕੁਛ ਵੀ ਕੋਈ ਵੀ ਚੀਜ਼ ਪੂਰੀ ਨਹੀਂ ਉਤਰੀ ਹੈਗੀ ਉਹਦੇ ਵਿੱਚ।
ਠੀਕ ਹੈ ਜੀ। ਹੂੰ
ਸਾਡੇ ਫਸਲਾਂ ਤੇ ਤਾਂ ਅਸੀਂ ਧੱਕੇ ਖਾਂਦੇ ਹਾਂ ਵੀ ਜਿਹੜਾ ਨੌਕਰੀਆਂ ਉਹ ਪਤਾ ਨਹੀਂ ਕਿੱਥੇ ਦਿਆਂ ਨੂੰ ਦੇਤੀਆਂ, ਜਦ ਕਿ ਪੰਜਾਬ ਦਾ ਮੁੰਡਾ ਤਾਂ ਜਾ ਕੇ ਬਾਹਰ ਕਰ ਨਹੀਂ ਸਕਦਾ ਨੌਕਰੀ।
ਹੂੰ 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 ਬਿਲਕੁਲ ਜੀ।
ਹੈਂ, ਉਹ ਪੰਜਾਬ ਵਾਲੇ ਉੱਧਰ ਦੇ ਲਿਆ ਕੇ ਇੱਥੇ ਪੰਜਾਬ 'ਚ ਬਾਹਰ ਤੇ।
ਇਹ ਵੀ ਇੱਕ ਇਹ ਵੀ ਇੱਕ ਬਹੁਤ ਵੱਡੀ ਮਜਬੂਰੀ ਆ ਸਾਡੇ ਨੌਜਵਾਨ ਜਿਹੜੇ ਬਾਹਰ ਨੂੰ ਜਾ ਰਹੇ ਆ।
ਹੈਂ, ਮਜਬੂਰੀ ਹੈ ਬਾਹਰ ਨੂੰ।
ਮਜਬੂਰੀ ਇਹੀ ਹੈ,
ਇਹਨੂੰ ਜਾਣਦਾ ਇਹੀ ਆ ਵੀ ਸਾਡੇ ਜਿਹੜੇ ਪੰਜਾਬ ਦੇ ਨਿਆਣੇ ਉਹ ਬਾਹਰ ਨੂੰ ਧੱਕੇ ਖਾਂਦੇ ਜਾਂਦੇ ਆ, ਉੱਥੇ ਦੇ ਕੋਈ ਚੋਰੀ ਦੇ ਵਿੱਚ ਫਸ ਜਾਂਦਾ, ਕੋਈ ਕਾਸੇ ਵਿੱਚ ਫਸ ਜਾਂਦਾ, ਉਹਨਾਂ ਨੂੰ ਫੇਰ ਧੱਕੇ ਖਾ ਕੇ ਜੇਲ੍ਹਾਂ ਦੇ ਦਿਨ ਕੱਟਣੇ ਆਉਂਦੇ ਆ।
ਹੂੰ
ਵੀ ਬਹੁਤ
ਹੂੰ
ਸਾਡੇ ਬੱਚਿਆਂ ਨੂੰ ਨੌਕਰੀ ਮਿਲਣੀ ਚਾਹੀਦੀ ਉਰੇ।
ਹੈਂ, ਜਿਹੜੇ ਇਹ ਸਰਕਾਰ ਨੌਕਰੀਆਂ ਦਿੰਦੀ ਉਹ ਪੰਜਾਬ ਦੇ ਬੱਚਿਆਂ ਨੂੰ ਕਿਉਂ ਨਹੀਂ ਦਿੰਦੇ ਹੈਗੇ?
ਹੂੰ
ਜਾਂ
ਬਿਲਕੁਲ ਜੀ।
ਬੈਂਕ ਦੇ ਵਿੱਚ ਪ੍ਰਵਾਸੀ ਹੈ ਸਭ,
ਨੌਕਰੀਆਂ ਖੁੱਲ੍ਹੀਆਂ ਕਰ ਦਿੰਦੇ ਤਾਂ ਉਹਨਾਂ ਨੂੰ ਮਿਲਦੀਆਂ।
ਹਾਂਜੀ, ਸਾਰੇ ਪ੍ਰਵਾਸੀ
ਬੈਂਕਾਂ ਦੇ ਵਿੱਚ ਕਿਸੇ ਪਾਸੇ ਦੇਖ ਲਓ,
ਹਾਂ ਵੀ ਇਹ
ਜਾਂ ਹਿਮਾਚਲ ਦੇ।
ਹਿਮਾਚਲ ਦੇ ਪ੍ਰਵਾਸੀ ਹੈ ਸਭ।
ਹਿਮਾਚਲ ਦਾ।
ਹੂੰ
ਦੂਈ ਗੱਲ ਹੈ ਹੁਣ ਜਿਹੜੀ ਇੱਥੇ ਕੋਈ ਵੀ ਫੈਕਟਰੀ ਲਾਉਂਦੇ ਆ ਉਹਦੇ ਵਿੱਚ ਹਿਮਾਚਲ ਦਾ ਆ ਕੇ ਦੋ ਵਿਸਵੇ ਲੈ ਲੈਂਦਾ, ਉਹ ਇੱਥੇ ਦਾ ਵਸਨੀਕ ਬਣ ਜਾਂਦਾ। ਜਦ ਕਿ ਨਾ ਅਸੀਂ ਪੰਜਾਬ ਵਿੱਚ, ਹਿਮਾਚਲ ਵਿੱਚ ਜਾਂ ਹਰਿਆਣੇ ਵਿੱਚ ਅਸੀਂ ਜਾ ਕੇ ਲੈ ਨਹੀਂ ਸਕਦੇ, ਅਸੀਂ ਲੈ ਨਹੀਂ ਸਕਦੇ।
ਤੇ ਇੱਕ ਅਸੀਂ ਨਹੀਂ ਲੈ ਸਕਦੇ ਜੀ। ਉੱਤਰਾਖੰਡ ਨੇ ਵੀ ਕਰਤਾ, ਗੋਆ ਨੇ ਵੀ ਕਰਤਾ ਜੀ, ਇਹ
ਹਾਂਜੀ ਹਾਂਜੀ,
ਸਾਰੇ ਸੂਬਿਆਂ ਨੇ ਕਰਤਾ, ਪਰ
ਸਾਰੇ ਸੂਬਿਆਂ ਨੇ ਕਰਤਾ ਜੀ।
ਸਾਡਾ ਪੰਜਾਬ ਦੇ ਵਿੱਚ ਵੀ ਹੋਣਾ ਚਾਹੀਦਾ।
ਸਰਕਾਰ ਸਾਡੇ ਪਤਾ ਨਹੀਂ ਕਾਹਤੇ ਸੁੱਤੀ ਪਈ ਹੈ, ਆਮ ਪਾਰਟੀ ਵੀ ਸੁੱਤੀ ਪਈ ਹੈ, ਸਾਡਾ ਸੈਂਟਰ ਤਾਂ ਸਾਡੀ ਗੱਲ ਮਤਈ ਮਾਂ ਵਾਲਾ ਸਲੂਕ ਵਰਤਦਾ ਹੀ ਹੈ
ਹੂੰ ਹੂੰ ਤੇ ਬਾਪੂ ਜੀ, ਇੱਕ ਜਿਹੜੇ ਹੁਣ ਸਾਡੇ ਜ਼ਿਮੀਂਦਾਰ ਭਰਾ ਏ, ਹੁਣ ਕਈ ਬੰਦੇ ਚਾਹੇ ਮੰਨ ਲਓ ਆਹੀ ਚੀਜ਼ਾਂ ਤੇ ਤੰਗ ਹੋ ਗਏ ਕਿ ਪੰਜਾਬ ਦੇ ਵਿੱਚ ਨਸ਼ਾ ਬਹੁਤ ਐਂਟਰ ਹੋ ਰਿਹਾ, ਜਾਂ ਹੋਰ ਮਜਬੂਰੀਆਂ ਹੋ ਗਈਆਂ, ਕਿਸੇ ਨੇ ਕਰਜ਼ਾ ਚੱਕਿਆ, ਕਿਸੇ ਨੇ ਕੁਛ ਚੱਕਿਆ, ਕਿਸੇ ਨਾ ਕਿਸੇ ਢੰਗ ਦੇ ਨਾਲ ਜਿਹੜੇ ਕਾਰਪੋਰੇਟਰ ਆ ਜਾਂ ਵਪਾਰੀ ਆ ਉਹ ਸਾਡੀਆਂ ਜ਼ਮੀਨਾਂ ਹਥਿਆਰ ਨੂੰ ਫਿਰਦੇ ਆ, ਤੇ ਤੁਸੀਂ ਉਹ ਜ਼ਿਮੀਂਦਾਰ ਭਰਾਵਾਂ ਨੂੰ ਕਿਆ ਸੁਨੇਹਾ ਦੇਣਾ ਚਾਹੋਗੇ ਜਿਹੜੇ ਆਪਣੀਆਂ ਜ਼ਮੀਨਾਂ ਵੇਚ-ਵੇਚ ਕੇ ਬਾਹਰ ਨੂੰ ਜਾ ਰਹੇ ਆ?
ਇਸ ਤਰ੍ਹਾਂ। ਹਾਂ, ਅਸੀਂ ਉਹਨਾਂ ਨੂੰ ਇਹੀ ਸੁਨੇਹਾ ਦੇ ਰਹੇ ਹਾਂ ਵੀ ਕੰਮ ਕਰੋ, ਕਿਉਂ ਬਾਹਰ ਨੂੰ ਜਾਣਾ, ਲੜਾਈ ਕਰੋ ਹਰ ਇੱਕ ਬੰਦੇ ਨਾਲ, ਆਪਣੇ ਹੱਕ ਲਈ ਲੜੋ, ਧਰਨਾ ਲੱਗਿਆ ਵਾ ਉਹਦੇ ਵਿੱਚ ਜਾਓ, ਜਾਂ ਤੁਸੀਂ ਹੋਰ ਜਿਹੜੇ ਵੀ ਹੱਕ ਹੈ ਉਹਦੇ ਵਿੱਚ ਲੜੋ, ਲੜਾਈ ਲੜ ਕੇ ਮਰੋ।
ਹਾਂ, ਆਪਣੇ ਹੱਕ ਲਈ ਤਾਂ ਲੜੋ। ਹੂੰ
ਇਸ ਤਰ੍ਹਾਂ ਨਾਲ ਨਸ਼ੇ ਖਾ ਕੇ ਕੁਛ ਨਹੀਂ ਬਣਨਾ। ਜੇ ਤੁਸੀਂ ਆਪਣੀ ਟੈਨਸ਼ਨ ਘਟਾਉਣੇ ਨਸ਼ਾ ਖਾ ਕੇ, ਉਹ ਤਾਂ ਲੜਾਈ ਲੜ ਕੇ ਤੁਹਾਨੂੰ ਫਾਇਦਾ ਮਿਲਣਾ, ਨਾ ਕਿ ਨਸ਼ਾ ਕਰ।
ਹਾਂਜੀ, ਹੂੰ
ਸਰਕਾਰ ਜਾਣ ਕੇ ਬੰਦੇ ਆ ਜਿਹੜੇ ਸਾਡੇ ਮੁੰਡੇ ਆ ਉਹ ਵੀ ਨਸ਼ੇ ਵਿੱਚ ਤਾਂ ਆਉਂਦੇ ਜਾਂ ਉਹਨਾਂ ਨੂੰ ਟੈਨਸ਼ਨਾਂ ਵੱਧਦੀਆਂ।
ਹੂੰ
ਕਿਸੇ ਦਾ ਜੀਅ ਨਹੀਂ ਕਰਦਾ ਨਸ਼ਾ ਖਾਣੇ ਨੂੰ, ਜੀਅ ਤਾਂ ਕਰਦਾ ਜਦੋਂ ਮਤਲਬ ਰੁਜ਼ਗਾਰ ਤੇ ਭੁੱਖੇ ਮਰਦੇ ਆ ਉਹਨਾਂ ਨੂੰ।
ਹੂੰ ਅੱਛਾ ਬਾਪੂ ਜੀ, ਅੱਜ ਤੋਂ ਪੰਜਾਹ ਸਾਲ ਪਹਿਲਾਂ, ਪੰਜਾਹ ਸੱਠ ਸਾਲ ਪਹਿਲਾਂ ਜਿਹੜਾ ਸਾਡਾ ਪਹਿਲਾ ਪੰਜਾਬ ਤਾ, ਉਸ ਵਕਤ ਵੀ ਇਹ ਕਰਜ਼ਿਆਂ ਦੇ ਰਿਵਾਜ ਹੁੰਦੇ ਤੇ ਜੀ?
ਬਹੁਤ ਘੱਟ ਤੇ ਜੀ।
ਅੱਛਾ ਜੀ।
ਬਹੁਤ ਘੱਟ ਤੇ।
ਉਸ ਵਕਤ ਤਾਂ ਉਸ ਵਕਤ ਤਾਂ ਕਹਿੰਦੇ ਵੀ ਇੱਕ ਇੱਕ ਕਮਰੇ ਦੇ ਵਿੱਚ, ਇੱਕ ਛੱਪਰ ਦੇ ਵਿੱਚ ਇੱਕ ਬਾਪ ਚਾਰ ਚਾਰ ਪੁੱਤਾਂ ਨੂੰ, ਪੰਜ ਪੰਜ ਧੀਆਂ ਨੂੰ ਵਿਆਹ ਦਿੰਦਾ ਤਾ।
ਹਾਂਜੀ।
ਹਾਂਜੀ ਹਾਂਜੀ।
ਹੈ ਜੀ, ਤੇ ਕਰਜ਼ਾ ਵੀ ਨਹੀਂ ਇੰਨਾ, ਕਿਉਂਕਿ ਹੱਥੀਂ ਕੰਮ ਕਰਦੇ ਹੁੰਦੇ ਤੇ।
ਠੀਕ ਕੰਮ ਕਰਦੇ।
ਤੇ ਇਹ ਵੀ ਇੱਕ ਬਹੁਤ ਵੱਡਾ ਰੀਜਨ ਹੈ, ਜਿਹੜੀਆਂ ਅਸੀਂ ਫੋਕੀਆਂ ਟੋਰਾਂ ਵਾਸਤੇ ਜਾਂ ਜਿਹੜੇ ਅਸੀਂ ਨਜਾਇਜ਼ ਤੌਰ ਤੇ ਵਿਆਹਾਂ ਪਰ ਖਰਚੇ ਕਰਨੇ, ਇਹ ਕਰਜ਼ੇ ਚੱਕ ਕੇ ਕੋਠੀਆਂ ਬਣਾਉਣੀਆਂ ਜਾਂ ਕਰਜ਼ੇ ਚੱਕ ਕੇ ਵਿਆਹ ਕਰਨੇ, ਇਹ ਵੀ ਤੇ ਇੱਕ ਕਾਰਨ ਹੈਗਾ ਨਾ ਜੀ?
ਹਾਂਜੀ।
ਇਹ ਵੀ ਕਾਰਨ ਬਹੁਤ ਜ਼ਿਆਦੇ ਹੈ। ਪਰ ਹਾਂਜੀ ਹਾਂਜੀ, ਉਹ ਇਸ ਤਰ੍ਹਾਂ ਜੀ ਵੀ।
ਹੈ ਨਾ, ਵੱਡੇ ਵੱਡੇ ਟਰੈਕਟਰ ਖਰੀਦਣੇ ਬਿਨਾਂ ਮਤਲਬ ਤੋਂ।